ਉਹਦੇ ਨਾਲ ਨਾਲ ਮੈਂ ਦੱਸਣਾ ਚਾਹੂੰਗਾ ਕਿ ਪੂਰੇ ਸਿੱਖ ਕੌਮ ਲਈ ਵੀ ਇਹ ਮਾਣ ਵਾਲੀ ਗੱਲ ਹੈ ਕਿ ਫਿਲੀਪੀਨ ਕੰਟਰੀ ਦੇ ਵਿੱਚ ਪਹਿਲਾ ਸਿੱਖ ਅਜਾਇਬ ਘਰ ਬਣਨ ਜਾ ਰਿਹਾ, ਜੋ ਕਿ ਉਰਦਾਨੇਤਾ ਸਿਟੀ ਦੇ ਵਿੱਚ ਸੁਸ਼ੋਭਿਤ ਹੋਏਗਾ ਇਹ ਜੋ ਅਜਾਇਬ ਘਰ। ਤੇ ਉਸ ਅਜਾਇਬ ਘਰ ਦੇ ਵਿੱਚ ਪੰਜ ਧਾਰਮਿਕ ਜਿਹੜੇ ਮਾਡਲ ਨੇ, ਉਹ ਸੁਸ਼ੋਭਿਤ ਕੀਤੇ ਜਾਣਗੇ, ਜਿਹਦੇ ਵਿੱਚ ਕਿ ਸ੍ਰੀ ਦਰਬਾਰ ਸਾਹਿਬ ਜੀ, ਜੋ ਕਿ 10 ਬਾਏ 10 ਫੁੱਟ ਦਾ ਮਾਡਲ ਹੋਏਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਮਾਡਲ, ਸ੍ਰੀ ਨਨਕਾਣਾ ਸਾਹਿਬ, ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਦੇ ਨਾਲ ਨਾਲ ਹੀ ਛੋਟੇ ਸਾਹਿਬਜ਼ਾਦੇ ਜਿਸ ਤਰ੍ਹਾਂ ਸਰਹੰਦ ਦੇ ਵਿੱਚ ਕਿਸ ਤਰ੍ਹਾਂ ਜਿੰਦਾ ਨੀਹਾਂ ਦੇ ਵਿੱਚ ਚਿਣੇ ਗਏ ਸੀਗੇ, ਉਹ ਦ੍ਰਿਸ਼ ਦਾ ਜਿਹੜਾ ਮਾਡਲ, ਇਹ ਪੰਜੇ ਮਾਡਲ ਬਣਾ ਕੇ ਬੜੀ ਜਲਦੀ ਸ਼ਿਪਿੰਗ ਕਰਾ ਕੇ ਉੱਥੋਂ ਦੇ ਅਜਾਇਬ ਘਰਾਂ 'ਚ ਸੁਸ਼ੋਭਿਤ ਕੀਤੇ ਜਾਣਗੇ।
ਇਹ ਪੰਜ ਜਿਹੜੇ ਮਾਡਲ ਨੇ, ਉਹਦੀਆਂ ਤਸਵੀਰਾਂ ਜਿਹੜੀਆਂ ਨਾਲ ਦੇ ਨਾਲ ਤੁਹਾਨੂੰ ਦਿਖਾ ਰਹੇ ਆ। ਵੀਰ ਜੀ, ਕਿੰਨਾ ਕੁ ਸਮਾਂ ਲੱਗ ਗਿਆ ਇਹਨਾਂ ਨੂੰ ਸਭ ਤੋਂ ਪਹਿਲਾਂ ਬਣਾਉਣ ਲੱਗਿਆ? ਕਿਉਂਕਿ ਜਦੋਂ ਦੇਖਦੇ ਆ ਤੇ ਹੂਬਹੂ ਉਹੀ ਤਸਵੀਰ ਲੱਗਦੀ ਹੈ, ਇਹ ਨਹੀਂ ਲੱਗਦਾ ਕਿ ਇਹ ਕਿਸੇ ਪੇਪਰ ਨਾਲ ਬਣੇ ਹੋਏ ਆ।
ਹਾਂਜੀ, ਇਹ ਤਕਰੀਬਨ 4 ਤੋਂ 5 ਮਹੀਨੇ ਦਾ ਸਮਾਂ ਲੱਗਿਆ। ਰੋਜ਼ 14-15 ਘੰਟੇ, 16-17 ਘੰਟੇ ਇਹਨਾਂ ਨੂੰ ਦੇ ਕੇ ਸਮਾਂ, ਬੜੀ ਸੁਚਮ ਮਰਿਆਦਾ ਦਾ ਖਿਆਲ ਰੱਖ ਕੇ, ਕਵਰ ਕਰਕੇ ਸਿਰ ਨੂੰ ਪ੍ਰੋਪਰ, ਜੋੜਿਆਂ ਨੂੰ ਦੂਰ ਰੱਖ ਕੇ, ਹੱਥ ਸੁੱਚੇ ਕਰਕੇ ਸੁਚਮ ਦੇ ਨਾਲ ਬਣਾਏ ਗਏ। ਕਿਉਂਕਿ ਮੈਂ ਜਦੋਂ ਵੀ ਕੋਈ ਧਾਰਮਿਕ ਸਥਾਨਾਂ ਤੇ ਮਾਡਲ ਬਣਾਉਣਾ ਤੇ ਮੈਂ ਪਹਿਲਾਂ ਤਾਂ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਿ ਇਹ ਸੇਵਾ ਮੇਰੇ ਲੇਖੇ ਆਈ ਹੈ। ਪਰ ਮੈਂ ਹਮੇਸ਼ਾ ਉਸ ਭਾਵਨਾ ਦੇ ਨਾਲ ਹੀ ਕੰਮ ਕਰਦਾ ਕਿ ਜਿਸ ਤਰ੍ਹਾਂ ਕੋਈ ਇਮਾਰਤ ਦੇ ਵਿੱਚ ਅਸੀਂ ਇੱਟਾਂ ਫੜਾਉਂਦੇ ਆ ਜਾਂ ਮਸਾਲਾ ਫੜਾਉਂਦੇ ਆ, ਤੇ ਮੈਨੂੰ ਲੱਗਦਾ।